ਪਿਆਰੇ ਬੱਚੋ, ਅੱਜ ਆਪਾਂ ਕਲਾਸ 5th Punjabi ਪੁਸਤਕ ਦਾ ਪਾਠ ਨੰਬਰ 21 ਅਸਲੀ ਸਿੱਖਿਆ ਦਾ ਪਾਠ ਅਭਿਆਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਜ਼ਬਾਨੀ ਅਭਿਆਸ ਪਹਿਲਾ ਹੈ, ਬਾਰਿਸ਼ ਜ਼ਿਆਦਾ ਹੋਣ ਨਾਲ ਨਦੀ ਵਿੱਚ ਕੀ ਹੁੰਦਾ ਸੀ? ਬਾਰਿਸ਼ ਜ਼ਿਆਦਾ ਹੋਣ ਨਾਲ ਨਦੀ ਵਿੱਚ ਪਾਣੀ ਦਾ ਜਿਹੜਾ ਵਹਾਅ ਸੀ, ਉਹ ਤੇਜ਼ ਹੋ ਜਾਂਦਾ ਸੀ। ਪ੍ਰਸ਼ਨ ਨੰਬਰ 2, ਜਦੋਂ ਕੋਈ ਜਣਾ ਪਾਣੀ ਵਿੱਚ ਖਲੋ ਜਾਂਦਾ ਸੀ ਤਾਂ ਕੀ ਹੁੰਦਾ ਸੀ? ਅਗਰ ਜੇ ਕੋਈ ਜਣਾ ਪਾਣੀ ਵਿੱਚ ਖਲੋ ਜਾਂਦਾ ਸੀ ਤਾਂ ਪੈਰਾਂ ਹੇਠਾਂ ਰੇਤ ਜਿਹੜੀ ਹੈ ਖਿਸਕਦੀ ਜਾਂਦੀ ਸੀ। ਪ੍ਰਸ਼ਨ ਨੰਬਰ 3 ਬੱਚੋ, ਹਰਦੀਪ ਸ਼ਾਰਦਾ ਭੈਣ ਜੀ ਦੀ ਤਰਲੇ ਕਿਉਂ ਕੱਢ ਰਿਹਾ ਸੀ? ਹਰਦੀਪ ਸ਼ਾਰਦਾ ਭੈਣ ਜੀ ਦਾ ਤਰਲੇ ਨਕਲ ਮਾਰਨ ਲਈ ਕੱਢ ਰਿਹਾ ਸੀ ਤਾਂ ਕਿ ਭੈਣ ਜੀ ਉਹਨੂੰ ਨਕਲ ਮਾਰਨ ਦੇਣ। ਪ੍ਰਸ਼ਨ ਨੰਬਰ 4, ਇਸ ਕਹਾਣੀ ਦੀ ਅਸਲੀ ਸਿੱਖਿਆ ਕੀ ਹੈ? ਬੱਚੋ, ਇਸ ਕਹਾਣੀ ਦੀ ਅਸਲੀ ਸਿੱਖਿਆ ਹੈ ਕਿ ਜ਼ਿੰਦਗੀ ਦੀ ਨਦੀ ਠੀਕ ਢੰਗ ਨਾਲ ਪੜ੍ਹਾਈ ਕਰਕੇ ਹੀ ਪਾਰ ਹੁੰਦੀ ਹੈ, ਨਕਲ ਕਰਕੇ ਨਹੀਂ ਪਾਰ ਹੁੰਦੀ। ਠੀਕ ਹੈ ਬੱਚੋ, ਅੱਗੇ ਦੇਖੋ। ਕਹਾਣੀ ਵਿੱਚੋਂ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਉੱਧਰ ਸਕੂਲ ਵਿੱਚ ਛੁੱਟੀ ਹੋ ਗਈ ਸੀ, ਉੱਥੋਂ ਲੈ ਕੇ ਬਚਾਅ ਹੋ ਗਿਆ ਸੀ, ਉਰੇ ਤੱਕ। ਪ੍ਰਸ਼ਨ ਨੰਬਰ 1, ਸ਼ਾਰਦਾ ਭੈਣ ਜੀ ਦਾ ਹੱਥ ਕਿਸ ਨੇ ਫੜਿਆ ਹੋਇਆ ਸੀ? ਸ਼ਾਰਦਾ ਭੈਣ ਜੀ ਦਾ ਹੱਥ ਮਨਜੀਤ ਭੈਣ ਜੀ ਨੇ ਫੜਿਆ ਹੋਇਆ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 2, ਸ਼ਾਰਦਾ ਭੈਣ ਜੀ ਨਦੀ ਵਿੱਚ ਕਿਉਂ ਰੁੜਨ ਲੱਗੇ ਸਨ? ਕਿਉਂਕਿ ਉਸ ਦਾ ਹੱਥ ਮਨਜੀਤ ਭੈਣ ਜੀ ਦੇ ਹੱਥ ਛੁੱਟ ਗਿਆ ਸੀ, ਇਸ ਕਰਕੇ ਉਹ ਪਾਣੀ ਵਿੱਚ ਰੁੜਨ ਲੱਗ ਗਏ ਸੀ। ਪ੍ਰਸ਼ਨ ਨੰਬਰ 3 ਬੱਚੋ, ਹਰਦੀਪ ਕਿਸ ਜਮਾਤ ਵਿੱਚ ਪੜ੍ਹਦਾ ਸੀ? ਹਰਦੀਪ ਜਿਹੜਾ ਹੈ ਉਹ 9ਵੀਂ ਜਮਾਤ ਵਿੱਚ ਪੜ੍ਹਦਾ ਸੀ। ਅੱਗੇ ਦੇਖੋ ਬੱਚੋ। ਪ੍ਰਸ਼ਨ ਨੰਬਰ 4, ਹਰਦੀਪ ਨੇ ਸ਼ਾਰਦਾ ਭੈਣ ਜੀ ਨੂੰ ਕਿਵੇਂ ਬਚਾਇਆ? ਹਰਦੀਪ ਨੇ ਇੱਕਦਮ ਪਾਣੀ ਵਿੱਚ ਛਾਲ ਮਾਰੀ ਤੇ ਤਰਦਾ ਹੋਇਆ ਸ਼ਾਰਦਾ ਭੈਣ ਜੀ ਕੋਲ ਪੁੱਜਿਆ ਤੇ ਉਹਨਾਂ ਨੂੰ ਡੂੰਘੇ ਪਾਣੀ ਤੋਂ ਬਚਾ ਕੇ ਘੱਟ ਪਾਣੀ ਵੱਲ ਲੈ ਆਇਆ। ਠੀਕ ਹੈ ਬੱਚੋ, ਇਸ ਤਰ੍ਹਾਂ ਹਰਦੀਪ ਨੇ ਸ਼ਾਰਦਾ ਭੈਣ ਜੀ ਨੂੰ ਬਚਾ ਲਿਆ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕ ਵਿੱਚ ਵਰਤੋ। ਨਦੀ, ਨਦੀ ਵਿੱਚ ਪਾਣੀ ਚੜ੍ਹਿਆ ਹੋਇਆ ਹੈ। ਪਾਣੀ, ਪਹਿਲਾਂ ਪਾਣੀ ਜੀਉ ਹੈ, ਜਿਤੁ ਰਹੀਓ ਸਭ ਕੋਈ। ਠੀਕ ਹੈ ਬੱਚੋ। ਫਿਰ ਸਨਮਾਨ, ਹਮੇਸ਼ਾ ਵੱਡਿਆਂ ਦਾ ਸਨਮਾਨ ਕਰੋ। ਹੁਸ਼ਿਆਰ, ਮੇਰਾ ਛੋਟਾ ਭਰਾ ਪੜ੍ਹਾਈ ਵਿੱਚ ਹੁਸ਼ਿਆਰ ਹੈ। ਨਕਲ, ਵਿਦਿਆਰਥੀਆਂ ਨੂੰ ਨਕਲ ਤੋਂ ਕੰਮ ਨਹੀਂ ਲੈਣਾ ਚਾਹੀਦਾ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਵਿਰੋਧੀ ਸ਼ਬਦ: ਵੱਧ ਘੱਟ, ਨਿੱਕਾ ਵੱਡਾ, ਉੱਚਾ ਨੀਵਾਂ, ਹੌਲੀ ਤੇਜ਼, ਡੁੱਬਣਾ ਤਰਨਾ, ਹੁਸ਼ਿਆਰ ਕਮਜ਼ੋਰ, ਪਾਸ ਦੂਰ, ਬਹੁਤਾ, ਥੋੜ੍ਹਾ, ਹੇਠ, ਉੱਤੇ, ਜ਼ਿੰਦਗੀ, ਮੌਤ। ਠੀਕ ਹੈ ਬੱਚੋ, ਅੱਗੇ ਦੇਖੋ। ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਢੁਕਵੇਂ ਵਿਸ਼ੇਸ਼ਣ ਚੁਣ ਕੇ ਖਾਲੀ ਥਾਵਾਂ ਭਰੋ। ਵਿਸ਼ੇਸ਼ਣ ਕੀ ਹੁੰਦਾ? ਜਿਹੜੇ ਕਿਸੇ ਤੋਂ ਆਪਾਂ ਨੂੰ ਵਿਸ਼ੇਸ਼ਤਾ ਮਿਲੇ। ਅੱਜ ਨਦੀ ਵਿੱਚ ਪਾਣੀ ਹੈ। ਕਿੰਨਾ ਪਾਣੀ ਹੈ? ਬਹੁਤ ਪਾਣੀ ਹੈ। ਅੱਛਾ, ਡਰਾਈਵਰ ਬੱਸਾਂ ਡੈਸ਼ ਥਾਂ ਖੜ੍ਹੀਆਂ ਕਰ ਦਿੰਦੇ ਸਨ। ਕਿੱਥੇ? ਉੱਚੀ ਥਾਂ 'ਤੇ। ਠੀਕ ਹੈ ਬੱਚੋ, ਅੱਗੇ ਦੇਖੋ। ਤੀਜਾ, ਪਾਣੀ ਦਾ ਵਹਾਅ ਵੱਧ ਜਾਂਦਾ ਸੀ। ਚੌਥਾ, ਉਹ ਹੌਲੀ ਹੌਲੀ ਨਦੀ ਪਾਰ ਕਰ ਰਹੇ ਸਨ। ਪੰਜਵਾਂ, ਇੱਕ ਦਿਨ ਨੌਵੀਂ ਜਮਾਤ ਦਾ ਅੰਗਰੇਜ਼ੀ ਦਾ ਪਰਚਾ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਛੇਵਾਂ, ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨਹੀਂ ਸੀ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਵਾਕਾਂ ਨੂੰ ਵਚਨ ਬਦਲ ਕੇ ਲਿਖੋ। ਵਚਨ ਕੀ ਬਦਲਣਾ ਦਾ ਮਤਲਬ ਹੁੰਦਾ ਹੈ ਇੱਕ ਤੋਂ ਅਨੇਕ ਬਣਾਉਣਾ। ਜਿਵੇਂ ਬੱਸ ਦਾ ਬੱਸਾਂ, ਪਿੰਡ ਦਾ ਪਿੰਡਾਂ ਹੋਣਗਾ। ਬੱਸ ਪਿੰਡ ਤੱਕ ਨਹੀਂ ਆਈ, ਤਾਂ ਬੱਸਾਂ ਪਿੰਡਾਂ ਤੱਕ ਨਹੀਂ ਆਈਆਂ। ਠੀਕ ਹੈ ਬੱਚੋ, ਅੱਗੇ ਦੇਖੋ। ਬਾਲ ਨੂੰ ਵੱਡੇ ਨੇ ਚੁੱਕਿਆ ਹੋਇਆ ਸੀ। ਬਾਲਾਂ ਨੂੰ ਵੱਡਿਆਂ ਨੇ ਚੁੱਕਿਆ ਹੋਇਆ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਇਸ ਕਹਾਣੀ ਤੋਂ ਸਾਨੂੰ ਜੋ ਸਿੱਖਿਆ ਮਿਲਦੀ ਹੈ, ਉਸ ਨੂੰ ਸੰਖੇਪ ਕਰਕੇ ਲਿਖੋ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਦੀ ਨਦੀ ਠੀਕ ਢੰਗ ਨਾਲ ਪੜ੍ਹਾਈ ਕਰਕੇ ਹੀ ਪਾਰ ਹੁੰਦੀ ਹੈ, ਨਕਲ ਕਰਕੇ ਨਹੀਂ। ਸਾਨੂੰ ਹਰ ਕੰਮ ਦਿਲੋਂ ਕਰਨਾ ਚਾਹੀਦਾ ਹੈ ਅਤੇ ਪੂਰੀ ਮਿਹਨਤ ਅਤੇ ਸੱਚਾਈ ਨਾਲ ਕਰਨਾ ਚਾਹੀਦਾ ਹੈ। ਫਿਰ ਜ਼ਿੰਦਗੀ ਦੇ ਹਰ ਪਰਚੇ ਵਿੱਚ ਸਫਲਤਾ ਜ਼ਰੂਰ ਮਿਲਦੀ ਹੈ। ਠੀਕ ਹੈ ਬੱਚੋ, ਆਪਾਂ ਜੋ ਵੀ ਕੰਮ ਕਰਨਾ ਹੈ, ਪੂਰੀ ਮਿਹਨਤ ਨਾਲ, ਇਮਾਨਦਾਰੀ ਨਾਲ ਆਪਾਂ ਨੇ ਕਰਨਾ ਹੈ ਅਤੇ ਆਪਾਂ ਨੂੰ ਜ਼ਰੂਰ ਜ਼ਿੰਦਗੀ ਦੇ ਹਰ ਪਰਚੇ ਵਿੱਚ ਸਫਲਤਾ ਮਿਲੂਗੀ। ਠੀਕ ਹੈ ਬੱਚੋ, ਓਕੇ, thank you.